Gear ਨਿਕਲ ਗਿਆ ਨਹੀਂ ਨਹੀਂ ਹਰਦੇ ਸੀ।
ਕੱਲਾ ਉਹ ਰੋਊਗਾ।
ਤੇ ਤੁਰਨਾ ਯਾਰ ਮਿੱਤਰਾਂ ਨੇ ਕੋਕਾ ਮਾਰਨਾ
ਬਈ ਬੋਰੇਗਾ ਇਹ।
ਦੀਆਂ ਟਹਿਣੀਆਂ ਟਹਿਣੀ
ਉੱਪਰਲੇ ਮੈਚ ਵਾਲੇ ਟਰੈਕਟਰ ਮੇਲਾ ਬਣ ਗਿਆ, ਮੇਲਾ ਬਣ ਗਿਆ ਪਰ ਹਨੂਮਾਨ ਗੜੀਏ ਵੀ ਕਦੇ।
ਇਹ ਮੇਲਾ ਬਣ ਗਿਆ ਜਾਂ ਚਾਂਦਪੁਰ ਦੇ ਕੱਪ ਦਾ ਬੈਸਟ ਹੈ, ਜਿਹੜਾ ਜੌਂਡੀਅਰ
ਆਓ ਚਾਂਦਪੁਰੇ ਦੇ ਕੱਪ ਦਾ ਕਦੇ ਬੈਸਟ ਹੈ।
ਜਿਹੜਾ ਜੌਂਡੀਅਰ ਤੇ ਬੈਠਾ ਨਾ, ਇਹ ਚਾਂਦਪੁਰ ਦੇ ਟੂਰਨਾਮੈਂਟ ਦਾ ਬੈਸਟ ਹੈ। ਇਹ ਰੋਹਤਕੀਆ ਕਦੇ ਆਇਆ ਹੋਇਆ ਹੈ, ਸ਼ੀਲੂ ਦੇ ਕਦੇ ਇਲਾਕੇ ਦਾ ਖਿਡਾਰੀ ਹੈ, ਹਰਿਆਣੇ ਦਾ ਕਦੇ ਸ਼ੀਲੂ, ਹੱਕ ਮਾਲੀਆ ਜੱਗੂ ਔਰ ਕੁਲਵਿੰਦਰ ਕਦੇ ਜਲਵੇੜੇ ਦੇ ਕਈ ਨੇ ਮੁੰਡੇ ਫੈਨ ਤੇ ਗੱਲਾਂ ਕਦੇ ਹੁੰਦੀਆਂ ਮੇਰੇ ਮਿੱਤਰੋ ਆ ਕਦੇ ਨੌਜਵਾਨ ਦੀਆਂ। ਏ ਹਰਿਆਣਾ ਤੇ ਰਾਜਸਥਾਨ ਦੀ ਟੱਕਰ ਹੈ, ਟਿੱਬੀ ਤੇ ਰੋਹਤਕ, ਰੋਹਤਕ, ਰੋਹਤਕ।
ਆਓ ਰੋਹਤਕ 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 ਹੋਈ ਪਈ ਹੈ।
ਏ ਤਾੜੀਆਂ ਜ਼ੋਰਦਾਰ।
ਆਓ ਜੀ ਉੱਪਰਲੇ ਮੈਚ ਵਾਲੇ ਟਰੈਕਟਰ ਤਿੰਨ ਨੰਬਰ ਤੇ ਅਠਾਈ ਨੰਬਰ ਵਾਲੇ ਜਿਹੜੇ ਟਰੈਕਟਰ ਆ ਜਾਓ ਜੀ। ਉੱਪਰਲੇ ਮੈਚ ਵਾਲੇ ਟਰੈਕਟਰ ਜਲਦੀ ਦੇ ਨਾਲ ਜਿਹੜੇ ਤਿੰਨ ਤੇ ਅਠਾਈ ਨੰਬਰ ਵਾਲੇ ਜਲਦੀ ਦੇ ਨਾਲ ਰਹਿੰਦੇ। ਦੇਖ ਜੈਕੀ ਬਾਈ, ਇੱਕ ਪਾਸੇ ਟੈਣੀ ਬੈਠਾ ਹੋਇਆ ਹੈ ਔਰ ਦੂਸਰੇ ਪਾਸੇ ਕਦੀ ਆਪਾਂ ਰੋਹਤਕੀਆ ਰੋਹਤਕੀਆ, ਇੱਕ ਪਾਸੇ ਹਨੂਮਾਨ ਗੜੀਆ ਤੇ ਦੂਸਰੇ ਪਾਸੇ ਕਦੀ ਇਹ ਮੁੰਡਾ ਰੋਹਤਕੀਆ ਬੈਠਾ ਹੋਇਆ ਹੈ।
ਉਧਰਲੇ ਪਾਸੇ ਓਏ ਡੈਣੀ ਆਇਆ ਹੋਇਆ ਓਏ, ਇਹ ਫਿਲਮ ਵਾਲਾ ਨਹੀਂ, ਇਹ ਪਿੰਡਾਂ ਵਾਲਾ ਡੈਣੀ ਹੈ, ਇਹ ਡੈਣੀ ਪਿੰਡਾਂ ਵਾਲਾ। ਦੁਨੀਆ ਉਸਤਾਦ ਕਹਿੰਦੀ ਹੈ ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖਣਾ ਵੱਲ ਓਏ। ਬਲਦੀਪ ਤੇਰਾ ਵੀ ਧੰਨਵਾਦ ਹੈ ਯਾਰਾ। ਇਧਰ ਸੰਦੀਵਾਲ ਪਰਿਵਾਰ ਦਾ ਕਿਹੜੇ ਬਲਦੀਪ ਹੈ, ਇਹਦਾ ਵੀ ਕਿਹੜੇ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ। ਆਓ ਜੀ ਉੱਪਰਲੇ ਮੈਚ ਵਾਲੇ ਟਰੈਕਟਰ ਤਿੰਨ ਨੰਬਰ ਤੇ ਅਠਾਈ।
ਓ ਵਾਹ ਜੀ ਵਾਹ। ਰਵੀ ਇੱਕ ਮਿੰਟ ਮਾਫੀ ਚਾਹੁੰਦਾ, ਜਿਹੜੇ ਦੋਵੇਂ ਟਰੈਕਟਰ ਵਾਲੇ ਆ ਨਾ, ਇਹ ਆਪਸ ਦੇ ਵਿੱਚ ਧਰਮ ਭਰਾ ਵੀ ਬਣੇ ਹੋਏ ਆ।
ਓਏ ਆ ਕੀ ਕਰਾਤਾ?
ਯਾਰੀ ਵੀ ਫਤਿਹ ਕਹਿੰਦੇ ਗੱਲ ਵਰਗੀ ਹੈ ਵੀ ਬੱਲੀਏ ਬਣਾਂਗੇ
ਹਰਾਤਾ ਬੋਰੇ ਵਰਗੇ, ਕੀ ਬਣਿਆ ਬੋਰੇ ਵਰਗੇ।
ਬੋਰਾ ਤਾਂ ਯਾਰ ਉਹ ਲੁੱਚ ਪਾਈਆਂ ਤੇ ਹੋ ਰਿਹਾ, ਕੱਲਾ ਉਹ ਰੋਊਗਾ।
ਝਾਂਜਰ ਤੇਰੀ ਨਾਲ ਨਾਲ ਤੇ ਤੁਰਨਾ। ਯਾਰ ਮਿੱਤਰਾਂ ਨੇ ਕੋਕਾ ਮਾਰਨਾ, ਜਾਮਣ ਲੈਣਾ ਸੁਰਮਾ,
ਆਓ ਨਹੀਂ ਤੇ ਬਣ ਜਾਣਾ ਇਹ ਗਾਨੀ ਤੇਰੇ ਦੇ ਬਣ ਕੇ,
ਅੱਜ ਤੈਨੂੰ ਟੱਕਰਾਂਗੇ।
ਆਓ ਸੱਜਰੇ ਸ਼ਰੀਕ ਤੇਰੇ ਬਣ ਕੇ।
ਉਧਰ ਕਿਹੜੇ ਜਿਹੜੀ ਪੰਜਾਬ ਵਾਲਾ ਕਹਿੰਦੇ ਭਰਾ ਪੁੱਜਿਆ ਹੋਇਆ, ਇੱਕ ਲੱਖ ਤੋਂ ਜ਼ਿਆਦਾ ਕਹਿੰਦੇ ਜਿਹੜੇ ਫੋਲੋਅਰਸ ਨੇ ਲਾਈਵ ਕਰੇ।
ਕਿਵੇਂ ਆ? ਠੀਕ ਆ।
ਮੇਲਾ ਅਲੀ ਕੇ ਪਿੰਡ ਦਾ ਖੇਡਿਆ ਜਾ ਰਿਹਾ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਪਾਸੇ ਤੇਰੀ ਹੈ, ਦੂਸਰੇ ਪਾਸੇ ਕਦੀ ਰੋਹਤਕੀਆ।
ਲਓ ਦੋਵੇਂ ਪਾਸੇ ਕਿਹੜੇ ਸਾਹਿਲ ਪੁੱਜਿਆ ਹੋਇਆ, ਇਧਰ ਕਿਹੜੇ ਸੁੱਖ ਕਹਿੰਦੇ ਹੀਰਕੇ ਵਾਲਾ ਪੁੱਜਿਆ ਹੋਇਆ, ਜਿੰਦਰ ਦੇ ਕਿਹੜੇ ਪਿੰਡਾਂ ਦਾ ਖਿਡਾਰੀ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ, ਵੱਡੇ ਵੱਡੇ ਵਲੌਗ ਬਣਾਉਂਦਾ ਭਰਾ ਸਾਡਾ ਸੁੱਖ ਕਹਿੰਦੇ ਹੀਰਕੇ ਵਾਲਾ ਪੁੱਜਿਆ ਹੋਇਆ। ਇਧਰਲੇ ਪਾਸੇ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਖੜ ਜਾ, ਖੜ ਜਾ, ਖੜ ਜਾ।
ਆਓ ਟੈਣੀ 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 ਸੈਣੀ ਬੱਲੇ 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 ਬੱਲੇ, ਅੜ ਗਿਆ ਕੰਮ, ਅੜ ਗਿਆ ਕੰਮ।
ਏ ਅੜ ਗਿਆ ਕੰਮ।
ਇਧਰਲੇ ਪਾਸੇ ਔਰ ਰੁੱਤ ਕੀਆ, ਰੁੱਤ ਕੀਆ,
ਤਾੜੀਆਂ, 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 ਤਾੜੀਆਂ। ਇਹ ਵੱਜ ਗਿਆ ਮੇਰੇ ਮਿੱਤਰੋ।
ਆਓ ਤਾੜੀਆਂ, ਤਾੜੀਆਂ, ਤਾੜੀਆਂ ਵੱਜ ਗਈਆਂ, ਤਾੜੀਆਂ ਵੱਜ ਗਈਆਂ ਸੈਣੀਆਂ, ਤਾੜੀਆਂ ਵੱਜ ਗਈਆਂ। ਉਧਰਲੇ ਪਾਸੇ ਆਓ ਰੁੱਤ ਕੀਆ, ਰੁੱਤ ਕੀਆ, ਰੁੱਤ ਕੀਆ।
ਬੱਲੇ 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 ਬੱਲੇ, ਚੱਲ ਪਿਆ ਕੰਮ ਓਏ, ਚੱਲ ਪਿਆ ਕੰਮ।
ਓ ਚੱਲ ਪਿਆ ਕੰਮ, ਚੱਲ ਪਿਆ ਕੰਮ। ਸੈਣੀਆਂ, ਸੈਣੀਆਂ, ਸੈਣੀ ਬਾਹਵੇ ਸੈਣੀਆਂ। ਪਾਸੇ ਹਨੂਮਾਨ ਗੜੀਆ, ਓਏ ਦੂਸਰੇ ਪਾਸੇ ਕਰੀਏ ਰੁੱਤ ਕੀਆ, ਪਰ ਹਨੂਮਾਨ ਗੜੀਏ ਵੀ ਕਦੇ ਬਾਟਾ ਬਹੁਤ ਲੰਬੀਆਂ ਤੈਅ ਕਰਕੇ ਆਇਆ ਹੈ। ਹਨੂਮਾਨ ਗੜੀਏ ਵੀ ਕਦੇ ਬਾਟਾ ਬਹੁਤ ਲੰਬੀਆਂ ਤੈਅ ਕਰਕੇ ਆਇਆ ਹੈ। ਉੱਪਰਲੇ ਮੈਚ ਵਾਲੇ ਟਰੈਕਟਰ ਤਿੰਨ ਨੰਬਰ ਤੇ ਅਠਾਈ ਨੰਬਰ ਉਹ ਤਿਆਰੀ ਫੜ ਲੈਣ ਜਿਹੜੇ ਅਗਲੇ ਮੁਕਾਬਲੇ ਖੇਡੇ ਜਾਣੇ ਆ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਕਲੀ ਜਿਹੜੀ ਮੂੰਹ ਲਿਆਵੇ। ਆਓ ਸਾਹਮਣੇ ਇੱਕ ਬੱਲੇ ਕਰੀ ਰੁੱਤ ਗਿਆ ਸਾਹਿਬ, ਆਓ ਰੁੱਤ ਗਿਆ, ਰੁੱਤ ਗਿਆ।
ਏ ਓਏ ਭਾਈ ਰਮਣਾ ਸਵਾਰ, ਤਾੜੀ ਤਾਂ ਮਾਰ ਦੋ ਫਿਰ।
ਆਓ ਤਾੜੀ, ਤਾੜੀ, ਤਾੜੀ।
ਤਾੜੀ, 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 ਧਾਵਾਂ ਹੋ ਗਈ ਹੈ। ਲੈ ਵੀ ਗੁਰਮੇਲ, ਫਿਕਰ ਨਾ ਰਹੇ ਹੁਣ, ਵਿਕਰਮ ਫਿਕਰ ਨਾ ਰਹੇ, ਮੇਲਾ ਬਣ ਗਿਆ ਮੇਲਾ।
ਆਓ ਮੇਲਾ ਬਣ ਗਿਆ, ਮੇਲਾ ਬਣ ਗਿਆ ਵੀ ਕਿਆ ਬਾਤ ਹੈ।
ਇਹ ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਲਾ। ਓਏ ਮੇਲਾ ਬੇਲੀਆਂ ਦਾ, ਯਾਰਾਂ ਬੇਲੀਆਂ ਦਾ, ਓਏ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਏ ਬੱਲੇ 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 ਹੋਈ ਪਈ ਆ। ਵਾਹ ਓਏ ਡੈਣੀਆਂ, ਵੀ ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ। ਤੂੰ ਜੋ ਵੀ ਕਰਨਾ ਕਰ ਲਈ, ਪੰਜ ਬਰਾਬਰ ਗੱਡਾਂਗੇ।
ਓਏ ਵੰਜ ਬਰਾਬਰ ਕੱਢਾਂਗੇ। ਕਦੇ ਚਾਣਕ ਪਿੰਡ ਦਾ ਲਾਭ ਹੀਰਾ ਗੱਲਾਂ ਕਰਦਾ ਹੁੰਦਾ। ਬਰੇਟੇ ਮੰਡੀ ਦਾ ਰਮੇਸ਼ ਵੱਡਾ ਰਾਈਟਰ ਹੈ, ਉਹਦੇ ਲਿਖੇ ਗਾਣੇ ਗਾਏਗਾ ਚਾਣਕ ਵਾਲੇ ਨੇ। ਓਏ ਚਾਣਕ ਵਾਲਾ ਲਾਭ ਹੀਰਾ। ਏ
ਬੱਲੇ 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 ਬੱਲੇ। ਓਏ ਤਾੜੀ ਵਾਲੇ ਕੀ ਹਾਲ ਚਾਲ ਆ ਦੱਸਿਓ। ਵਾਹ ਓਏ, ਵਾਹ ਓਏ ਰੁੱਤ ਗਿਆ, ਵਾਹ ਓਏ ਰੁੱਤ ਗਿਆ। ਇੱਕ ਪਾਸੇ ਰੁੱਤ ਗਿਆ ਔਰ ਦੂਸਰੇ ਪਾਸੇ ਹਨੂਮਾਨਗੜ੍ਹ ਵਾਲਾ, ਹਰਿਆਣੇ ਰਾਜਸਥਾਨ ਦੀ ਵੱਡੀ ਟੱਕਰ। ਵਾਹ ਓਏ ਰੁੱਤ ਗਿਆ, ਰੁੱਤ ਗਿਆ। ਉਧਰਲੇ ਪਾਸੇ
ਓਏ ਸਟੇਜ ਵਾਲੇ ਇੱਕ ਤਾੜੀ ਮਾਰ ਦੋ ਬਈ ਜ਼ੋਰਦਾਰ ਯਾਰ। ਏ ਹੇ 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 ਹੇ, ਪਤਾ ਲੱਗੇ, ਪਤਾ ਲੱਗੇ, ਪਤਾ ਲੱਗੇ। ਬੱਲੇ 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 ਹੋਈ ਪਈ ਆ, ਬੱਲੇ
ਹੋਈ ਪਈ ਹੈ ਉਧਰਲੇ ਪਾਸੇ। ਆਓ ਰੁੱਤ ਗਿਆ, ਰੁੱਤ ਗਿਆ, ਰੁੱਤ ਗਿਆ, ਬਣ ਗਿਆ ਮੇਲਾ, ਬਣ ਗਿਆ ਮੇਲਾ। ਆਓ ਰੁੱਤ ਗਿਆ, ਪਰ ਡੈਣੀ ਵੀ ਹਨੂਮਾਨਗੜ੍ਹ ਦੇ ਲੱਕ।
ਸੱਤਾਂ ਨੂੰ ਪੁਲਿਸ ਲੈ ਗਈ ਫੜ ਕੇ। ਹਏ ਵੇ ਮੈਨੂੰ ਡਰ ਲੱਗੇ ਮੇਲੇ ਵਿੱਚ, ਓਏ ਦਾਰੂ ਪੀ ਕੇ ਵੈਲੀਆਂ ਦੀ, ਓਏ ਦਾਰੂ ਪੀ ਕੇ ਵੈਲੀਆਂ ਦੀ ਡਾਂਗ ਫੜ ਕੇ ਮੈਨੂੰ ਡਰ ਲੱਗੇ ਮੇਲੇ ਵਿੱਚ।
ਆਓ ਮੈਨੂੰ ਡਰ ਲੱਗੇ ਮੇਲੇ 'ਚ।
ਏ ਓਏ ਮਾਰੇ ਓਏ ਮੇਲਾ ਬਣ ਗਿਆ ਗਿੱਲਾ, ਮੇਲਾ ਬਣ ਗਿਆ ਓਏ ਗਿੱਲਾ।
ਇਧਰਲੇ ਪਾਸੇ ਓ ਮੇਲਾ ਬਣ ਗਿਆ, ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਫਕੀਰ ਦਾ ਮੇਲਾ ਬਣ ਗਿਆ, ਹੁਣ ਬਣ ਗਿਆ ਮੇਲਾ। ਲੈ ਵੀ ਰੋਹਤਕੀਆ ਜਿਹੜਾ ਟਰੈਕਟਰ ਜਿਹੜਾ ਪੰਜ ਸੌ ਕੁਲਦੀਪ ਤੰਦੀ ਵਾਲਾ ਵੱਲੋਂ ਹੋਇਆ ਉਧਰਲੇ ਪਾਸੇ।
ਏ ਬੇਕ ਵੀ ਆਇਆ ਹੋਇਆ, ਇਹ ਬੇਕ ਵੀ ਆ ਗਿਆ ਓਏ।
ਬੱਲੇ ਬੱਲੇ ਹੋ ਗਈ ਪਈ ਆ, ਬੱਲੇ ਬੱਲੇ ਬੱਲੇ। ਉਧਰਲੇ ਪਾਸੇ ਆਓ ਡੈਣੀ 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 ਆ ਉਧਰਲੇ ਪਾਸੇ ਬਾ ਓਏ ਡੈਣੀਆਂ। ਓਏ ਦਰਸ਼ਕ ਵੀਰੋ, ਮੁਕਾਬਲਾ ਵਧੀਆ ਲੱਗਿਆ, ਤਾੜੀ ਮਾਰੋ ਯਾਰ ਜ਼ੋਰ ਦੇ ਨਾਲ। ਉਧਰਲੇ ਪਾਸੇ
ਓਏ ਭਾਈ ਰੋਲਾ ਰੱਪਾ ਚਾਹੀਦਾ, ਤਾੜੀਆਂ ਤਾੜੀਆਂ ਤਾੜੀਆਂ।
ਤਾੜੀਆਂ ਤਾੜੀਆਂ ਤਾੜੀਆਂ।
ਹੇ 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 ਹੇ, ਓਏ ਤਾੜੀ ਦਾ ਮਾਰੋ ਫਿਰ।
ਪੰਜ ਸੌ ਪੰਜ ਸੌ ਪੰਜ ਸੌ। ਹਾਂ ਓਏ, ਹਾਂ ਓਏ, ਦੇਖ ਮੇਲਾ ਮੇਲਾ ਬਣ ਗਿਆ, ਦੇਖ ਲਾ ਦੇਖ ਮੇਲਾ ਬਣ ਗਿਆ।
ਲੈ ਡੈਡੀ ਨੂੰ ਮੈਂ ਧੱਕਾ ਲਾ ਕੇ ਆਉਣਾਗਾ।
ਜੇ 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 ਜੇ
ਰੇਤਾ ਹਟਾ ਦੇ, ਰੇਤਾ ਆਪਣੇ
ਵਾਲਾ ਰੇਤਾ ਹੈਗਾ, ਰੇਤਾ ਵਾਲਾ
ਇਹ ਧੂਆਂ ਲਾਤਾ ਓਏ, ਧੂਆਂ ਲਾਤਾ, ਧੂਆਂ ਲਾਤਾ ਓਏ।
ਉਹ ਵੀ ਨਹੀਂ ਜਾਂਦੇ।
ਅੱਗ ਨਿਕਲਦੀ ਆ ਬਿਨਾਂ ਚੁੱਲ੍ਹਿਆਂ ਤੋਂ, ਫੈਂਸੀਆਂ ਪੀ ਪੀ ਜਿਹੜੇ ਖੜਦੇ ਮੋੜਾਂ ਤੇ, ਬੱਸ ਪਲਸਤਰ ਲੱਗਿਆ ਕਹਿੰਦੇ ਸਾਹਮਣੇ ਜੋੜਾਂ ਤੇ, ਕਰਕੇ ਬੰਦ ਦੁਕਾਨਾਂ ਕਾਲਜ ਪਾਣੀ ਛੜਕਦੀਆਂ, ਅੱਜ ਲੁਕਣ ਕਿਤੇ ਨਹੀਂ ਦੇਣਾ, ਦੇਖੀ ਟਾਂਗਾ ਖੜਕਦੀਆਂ।
ਆਓ ਦੇਖੀ ਡਾਂਗਾਂ ਖੜਕਦੀਆਂ ਉਧਰਲੇ ਪਾਸੇ ਵੇਖ, ਆਓ ਦੰਦੀ ਵਾਲਾ ਵੇਖ ਉਧਰਲੇ ਪਾਸੇ।
ਗੋਰੇ ਕੇ ਫੜ ਕੇ ਖਿੱਚਣ ਦੇ ਅੱਗੋਂ।
ਬੋਰੇ ਗਏ ਟਰੈਕਟਰ ਬਈ, ਬੋਰੇ ਗਏ।
ਆਓ ਟੈਣੀ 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 ਪਾ ਹੋਏ ਡਣੀਆਂ, ਪਾ ਹੋਏ ਡਣੀਆਂ, ਪਾ ਹੋਏ ਡਣੀਆਂ। ਵੀ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਕਹਿ ਦੋ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਵੀ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਓਏ ਜਾ ਕੇ ਕਹਿ ਦੇ ਵੈਰੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਰੌਲਾ ਰੱਪਾ ਚਾਹੀਦਾ। ਔਰ ਓਏ ਸਟੇਜ ਵਾਲਿਓ, ਤਾੜੀਆਂ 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 ਭਾਈ ਓ ਲਾ।
ਕਿਆ ਬਾਤ ਹੈ ਵੀ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਮਿੰਟ ਰੁਕੀ। ਓਏ ਭਾਈ, ਆ ਸਵਾਦ ਆਇਆ ਤੇ ਤਾੜੀ ਦਾ ਮਾਰ ਦੋ ਫਿਰ। ਹੁਣ ਪਤਾ ਲੱਗਿਆ ਵੀ ਮੇਲਾ ਚੱਲੀ ਜਾਂਦਾ, ਹੁਣ ਪਤਾ ਲੱਗਿਆ ਵੀ ਮੇਲਾ ਬਣ ਗਿਆ ਹੈ। ਕਿਆ ਬਾਤ ਹੈ ਸਿੱਧੂਆ, ਸਿਰਾ ਹੋ ਗਿਆ।
ਲੋ ਬਈ, ਬਾੜ ਬਾਰ ਵਾਲਿਆਂ ਦਾ ਸੀ ਇਹ ਟਰੈਕਟਰ ਇਹ,
ਹੁਸਨ ਕਿਹੜੇ ਸਿੱਧੂ ਚੱਲੀ ਜਾਂਦਾ, ਸੋਨੂ ਵੀ ਪੁੱਜਿਆ ਪਿਆ ਤੇ ਸੁਖਪ੍ਰੀਤ ਵੀ ਆਇਆ ਪਿਆ ਤੇ ਸਿੱਧੂ ਵੀ ਆਇਆ ਪਿਆ।
ਜਿਨ੍ਹਾਂ ਨੇ ਇਹ ਮੇਲਾ ਕਰਾਇਆ। ਹੈਂ?
ਸਿੱਧੂ ਦਾ ਕਿਹੜੇ ਨਾਮ ਬਣਨਾ ਹੈ, ਪਿੰਡ ਦੇ ਵਿੱਚ ਇਹਨਾਂ ਦੀ ਕੋਠੀ ਹੈ, ਸਿੱਧੂ ਪੱਕੀਆਂ ਕੰਮਾਂ ਦਾ ਸ਼ੌਕੀ ਹੈ।
ਉਹ ਟੱਕਰ ਬਰਾਬਰ ਦੀ ਸੀ।
ਇਧਰ ਸਿੱਧੂ ਪੁੱਜਿਆ ਪਿਆ ਸਾਹਮਣੇ ਵੀਰ।
Gear ਨਿਕਲ ਗਿਆ, ਨਹੀਂ ਨਹੀਂ ਹਰਦੇ ਸੀ। Gear ਨਿਕਲ ਗਿਆ, ਨਹੀਂ ਨਹੀਂ ਹਰਦੇ ਸੀ।
ਜਿੱਤੇ ਪਏ ਸੀ ਇਹ, ਜਿੱਤੇ ਪਏ।